ਹਾਂਜੀ ਵਾਹਿਗੁਰੂ ਜੀ, ਅੱਜ ਆਪਾਂ ਜਿਹੜਾ ਇੱਕ ਨਵਾਂ ਸ਼ਬਦ ਕਰਾਂਗੇ ਜਿਹਤੇ ਮੈਂ ਅੱਜ ਸ਼ਬਦ ਸੰਗਤ ਵੱਲੋਂ, ਵੀਰਾਂ ਭੈਣਾਂ ਵੱਲੋਂ ਕਈਆਂ ਦੇ ਮੈਸੇਜ ਆਏ ਸੀ ਵੀ ਆਪਾਂ ਜਿਹੜਾ ਸ਼ਬਦ ਕਰਨਾ ਗਾ ਉਹ ਤੁਸੀਂ ਹੋਰ ਕਿਹੜੇ ਕਿਹੜੇ ਸ਼ਬਦ ਲੱਗਦੇ ਨੇ ਉਹ ਵੀ ਲਾ ਕੇ ਦਿਖਾਇਆ ਕਰੋ ਨਾ। ਬਾਕੀ ਸਾਰੇ ਤਾਂ ਨਹੀਂ, ਹੁਣ ਜੇ ਆਪਾਂ ਸੌ ਦੇ ਸੌ ਸ਼ਬਦ ਕਹੀਏ ਲਾ ਦਈਏ ਹੈ ਨਾ, ਇਹ ਆਪਦਾ ਵੀ ਮਾੜਾ ਮੋਟਾ ਹੁੰਦਾ ਵੀ ਆਪਾਂ ਲਾ ਲਾ ਕੇ ਦੇਖ ਲਈ ਵੀ ਆਹ ਸ਼ਬਦ ਵੀ ਇੱਥੇ ਲੱਗਦਾ, ਕਿਉਂਕਿ ਸੌਖੀਆਂ ਸੌਖੀਆਂ ਰੀਤਾਂ ਕਰਾ ਰਿਹਾ ਮੈਂ ਅੱਜ। ਜਿਹੜੀ ਆ ਬਹੁਤ ਹੀ ਸੋਹਣੀ ਰੀਤ, ਬਹੁਤ ਹੀ ਮਿੱਠੀ ਰੀਤ ਜਿਹੜੀ ਆ ਆਪਾਂ ਦਾਦਰੇ 'ਚ ਕਰਾਂਗੇ, ਦਾਦਰਾ ਤਾਲ 'ਚ, ਅਤੇ ਇਹ 'ਤੇ ਬਹੁਤ ਸ਼ਬਦ ਲੱਗ ਜਾਂਦੇ ਨੇ ਜਿਹੜੀ ਆਪਾਂ ਰੀਤ ਕਰਨੀ ਆ ਅੱਜ ਇਹ। ਅਤੇ ਤੁਸੀਂ ਅੱਜ ਜੇ ਕਰੋ, ਆਪਾਂ ਰੀਤ ਕਰਦੇ ਹਾਂ ਇਹ। ਅਤੇ ਆਓ ਆਪਾਂ ਸ਼ੁਰੂ ਕਰਦੇ ਹਾਂ। ਪਹਿਲਾਂ ਗਾਉਂਦੇ ਹਾਂ ਸਾਰਾ ਸ਼ਬਦ ਅਤੇ ਉਹ ਤੋਂ ਬਾਅਦ ਫਿਰ ਆਪਾਂ ਕਰਾਂਗੇ, ਠੀਕ ਆ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ। ਵਿਛੜਿਆ ਮੇਲੇ ਪ੍ਰਭੂ ਹਰਿ ਦਰਗਹਿ ਕਾ ਵਸੇਠ, ਵਿਛੜਿਆ ਮੇਲੇ ਪ੍ਰਭੂ ਹਰਿ ਦਰਗਹਿ ਕਾ ਵਸੇਠ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ। ਅੱਗੇ ਹਰਿ ਨਾਮੋ ਮੰਤਰ ਦ੍ਰਿੜਾਏਂਦਾ ਕੱਟੇ ਹਉਮੈ ਰੋਗ, ਹਰਿ ਨਾਮੋ ਮੰਤਰ ਦ੍ਰਿੜਾਏਂਦਾ ਕੱਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ ਤੁਰੈ ਪਿਆ ਸੰਜੋਗ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ।
ਸੋ ਇਹ ਜਿਹੜੀ ਆ ਬਹੁਤ ਹੀ ਮਿੱਠੀ ਜਿਹੜੀ ਰੀਤ ਆਪਾਂ ਅੱਜ ਕਰਾਂਗੇ, ਤੇ ਇਹਦੇ ਵਿੱਚ ਕਿਹੜੇ ਕਿਹੜੇ ਸ਼ਬਦ ਲੱਗਦੇ ਨੇ ਆਪਾਂ ਉਹ ਵੀ ਲਾਵਾਂਗੇ, ਹੈ ਨਾ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਸਿੱਖਦੇ ਆਂਗੇ, ਤੇ ਨੋਟੇਸ਼ਨ ਦੇ ਮੈਂ ਇਹ ਜਿਹੜੀ ਨਾਲ ਦੇ ਦਿੰਦਾ ਇਹਦੀ, ਤੇ ਆਪਾਂ ਸਿੱਖਾਂਗੇ। ਸਭ ਤੋਂ ਪਹਿਲਾਂ ਭੈਣਾਂ ਤੇ ਵੀਰ ਦੋਨੇ ਇੱਕੋ ਸਕੇਲ ਤੋਂ ਹੀ ਕਰ ਸਕਦੇ ਨੇ, ਬਹੁਤ ਮਤਲਬ ਮਿੱਠੀ ਆ ਗਾਉਣਾ। ਤੇ ਉੱਚੇ ਸਕੇਲ ਤੋਂ ਜੇ ਵੀਰ ਚਾਹੁੰਦੇ ਨੇ ਤਾਂ ਇਹਨੂੰ ਆਪਣਾ ਪੰਜਵੇਂ ਕਾਲੇ ਨੂੰ ਜਿਹੜਾ ਹੈ ਉਹਨੂੰ ਆਪਣਾ ਸਾ ਮੰਨ ਕੇ ਵੀ ਗਾ ਸਕਦੇ ਨੇ, ਹੈ ਨਾ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਸਾ ਰੇ ਗਾ ਸਾ ਰੇ ਗਾ ਸਾ ਰੇ ਸਾ ਨੀ, ਠੀਕ ਆ ਜੀ। ਸਾ ਰੇ ਗਾ ਸਾ ਰੇ ਗਾ ਸਾ ਰੇ ਸਾ ਨੀ, ਠੀਕ ਆ ਜੀ। ਇਹ ਤਾਂ ਇਹ ਆ ਗਿਆ, ਇਹ ਤਾਂ ਜੈਸਾ ਸਤਿਗੁਰ ਸੁਣੀਦਾ। ਫਿਰ ਇੱਕ ਵਾਰੀ ਜੈਸਾ ਸਤਿਗੁਰ ਸੁਣੀਦਾ, ਠੀਕ ਆ ਜੀ। ਤੈਸੋ ਹੀ ਮੈਂ ਡੀਠ, ਤੈਸੋ ਹੀ ਨੀ ਸਾਰੇ ਨੀ ਸਾਰੇ ਧਾ ਨੀ ਰੇ ਸਾ, ਠੀਕ ਆ ਜੀ। ਇਹ ਆ ਗਿਆ ਸਭ ਤੋਂ ਪਹਿਲਾਂ। ਫਿਰ ਇੱਕ ਵਾਰੀ ਕਰ ਲਿਆ ਆਪਾਂ। ਜੈਸਾ ਸਤਿਗੁਰ ਜੈਸਾ ਸਤਿਗੁਰ ਸੁਣੀਦਾ, ਤੈਸੋ ਹੀ ਮੈਂ ਡੀਠ, ਠੀਕ ਆ ਜੀ। ਅੱਗੇ ਅੰਤਰਾ ਕਿਹੜਾ ਅੰਤਰਾ ਗਾਉਂਦੇ ਆਪਾਂ ਇਹਦਾ ਹੈਗਾ ਅੱਗੇ ਸਾ ਪਾ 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 ਮਾ ਗਾ ਰੇ ਸਾ, ਸਾ ਪਾ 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 ਮਾ ਗਾ ਰੇ ਸਾ, ਠੀਕ ਆ ਜੀ। ਇਹਦਾ ਹੈਗਾ ਹੈਗਾ ਹਰਿ ਨਾਮੋ ਮੰਤਰ, ਹਰਿ ਨਾਮੋ ਮੰਤਰ, ਸਿੱਧੀ ਕਹਿ ਦੋ ਹਰਿ ਨਾਮੋ ਮੰਤਰ, ਠੀਕ ਹੈ ਜੀ। ਹਰਿ ਨਾਮੋ ਮੰਤਰ ਦ੍ਰਿੜਾਏਂਦਾ। ਅੱਗੇ ਸਾ ਪਾ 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 ਮਾ ਗਾ ਰੇ ਸਾ, ਪਹਿਲਾ ਆ ਗਿਆ ਜੀ ਇਹ। ਫਿਰ ਅੱਗੇ ਆ ਗਈ ਸਾਰੇ ਸਾਰੇ ਗਾ। ਹੁਣ ਆਰਾਮ ਨਾਲ ਇਹਨੂੰ ਕਰਦੇ ਹਾਂ ਆਪਾਂ ਹੌਲੀ ਹੌਲੀ। ਤੇ ਹਰਿ ਨਾਮੋ ਮੰਤਰ, ਹਰਿ ਨਾਮੋ ਮੰਤਰ, ਨਾਮੋ ਮੰਤਰ, ਇਹ ਵੀ ਕਰ ਸਕਦੇ ਹਾਂ ਆਪਾਂ। ਹਰਿ ਨਾਮੋ ਮੰਤਰ, ਨਾਮੋ ਮੰਤਰ ਦ੍ਰਿੜਾਏਂਦਾ।
ਕੱਟੇ ਹਉਮੈ ਕੱਟੇ ਹਉਮੈ, ਪਾ ਤੱਕ ਚ ਰਹਿਣਾ। ਰੇ ਰੇ ਗਾ ਰੇ ਸਾ ਨੀ ਪਾ, ਮਾ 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 ਗਾ ਰੇ ਸਾ ਨੀ ਪਾ, ਠੀਕ ਆ ਜੀ। ਮਾ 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 ਗਾ ਰੇ ਸਾ ਨੀ ਪਾ, ਰੋ ਕੱਟੇ ਹਉਮੈ ਰੋਗ। ਇਹ ਆ ਗਿਆ ਕੱਟੇ ਹਉਮੈ ਰੋਗ, ਕੱਟੇ ਹਉਮੈ ਰੋਗ, ਇਹ ਆ ਗਿਆ, ਠੀਕ ਆ ਜੀ। ਫਿਰ ਇਹ ਤੇ ਸਾਰੇ ਅੱਗੇ ਵਿਛੜਿਆਂ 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 ਮੇਲੇ ਪ੍ਰਭੂ ਮੇਲੇ ਪ੍ਰਭੂ, ਹਰ ਦਰਗਹਿ ਕਾ ਬਸੇਠ। ਅੱਗੇ ਤੁਸੀਂ ਜਿਹੜਾ ਇਹ ਤੇ ਸ਼ਬਦ ਕਿਹੜੇ ਕਿਹੜੇ ਆ ਸਕਦੇ ਨੇ ਆਪਣੇ, ਹੁਣ ਆਪਾਂ ਲਾ ਸਕਦੇ ਹਾਂ। ਤੇ ਥਿਰ ਕਰ ਬੈਸ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਠੀਕ ਹੈ ਜੀ, ਕੀ ਆ ਗਿਆ ਹੁਣ? ਤੇਰਾ ਕੀਆ ਮੀਠਾ ਲਾਗੇ, ਤੇਰਾ ਕੀਆ ਮੀਠਾ ਲਾਗੇ, ਹਰਿ ਨਾਮ ਪਦਾਰਥ ਨਾਨਕ ਮੰਗੈ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਅੱਗੇ ਆ ਗਿਆ ਤੇ ਸੂਰਾ ਸੋ ਪਛਾਨੀ, ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਅੱਗੇ ਪੁਰਜਾ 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 ਕਟ ਮਰੈ, ਕਬਹੂ ਨ ਛਾਡੈ ਖੇਤ। ਤੇ ਇਹ ਆਪਣਾ ਦਰਬਾਰੀ ਆ, ਤੇ ਇਹਦੇ ਵਿੱਚ ਕੋਡ ਜੇ ਲਾ ਕੋਡ ਨਾ ਗਾਉਣਾ ਤੇ ਆਹ ਕੋਡ ਲਾ ਜਾਣਗੇ। ਤੇ ਸਾਗਾ ਪਾ, ਠੀਕ ਆ, ਇਧਰੋਂ ਪਾ ਸਾ ਨੀ, ਪਾ ਸਾਗਾ ਨੀ ਰੇ ਮਾ, ਇਹ ਆ ਗਿਆ ਨਾ।
ਦਾ ਸਾ ਨੀ ਦਾ ਸਾ ਗਾ, ਠੀਕ ਹੈ। ਇਹ ਕੋਡ ਵੀ ਗਾ, ਕੋਡ ਤੇ ਜਿਹਨੇ ਗਾਉਣਾ ਕੋਡ ਤੇ ਵੀ ਗਾ, ਠੀਕ ਹੈ ਜੀ। ਅਗਲਾ ਹੈਗਾ ਸ਼ਬਦ ਇਹ ਤੇ ਜੋ ਤੋ ਪ੍ਰੇਮ ਖੇਲਣ ਕਾ ਚਾਉ, ਜੋ ਤੋ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਕੀਜੈ, ਠੀਕ ਹੈ। ਇੱਕ ਸ਼ਬਦ ਇਹ ਤੇ ਹੋਰ ਆ ਸਕਦਾ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਚੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ, ਜਾਂ ਤੇਰਾ ਬੰਦਾ। ਇਹ ਤੇ ਸ਼ਬਦ ਆ ਆਪਣਾ ਹੋਰ ਬਹੁਤ ਸ਼ਬਦ ਇਹ ਤੇ ਜੇ ਤੁਸੀਂ ਲਾ ਕੇ ਦੇਖੋ ਤਾਂ ਇਹ ਤੇ ਬੜੇ ਸ਼ਬਦ ਐਸੇ ਨੇਗੇ ਜਿਹੜੇ ਤੇ ਸ਼ਬਦ ਸਾਰੇ ਲੱਗ ਸਕਦੇ ਨੇ, ਠੀਕ ਹੈ ਜੀ। ਤੇ ਇਹ 'ਚ ਸ਼ਬਦ 'ਚ ਜੇ ਕੁਝ ਨਾ ਸਮਝ ਆਇਆ, ਨੋਟੇਸ਼ਨ ਮੈਂ ਇਹਦੀ ਨਾਲ ਦੇਖ ਦਾਂਗਾ, ਸ਼ਾਇਦ ਉੱਪਰ ਪਾ ਦਈਏ ਤਾਂ ਐਡੀਟਿੰਗ 'ਚ। ਤੇ ਆਪ ਜੀ ਜੇ ਕੁਝ ਨਾ ਸਮਝ ਆਇਆ ਤਾਂ ਮੈਨੂੰ ਪਰਸਨਲੀ ਪੁੱਛ ਲਿਓ, ਮੇਰਾ ਨੰਬਰ ਆ ਅਠਾਨਵੇਂ ਸੱਤ ਸੌ ਬਹੱਤਰ ਜ਼ੀਰੋ ਚੌਵੀ ਗਿਆਰਾਂ, ਤੇ ਉਹ 'ਤੇ ਤੁਸੀਂ ਕਾਲ ਕਰਕੇ ਪੁੱਛ ਲਿਓ, ਠੀਕ ਹੈ ਜੀ। ਤੇ ਬਾਕੀ ਔਨਲਾਈਨ ਕਲਾਸਾਂ ਨੇ ਜਿਹੜੀਆਂ ਆਪਣੀਆਂ ਉਹ ਚੱਲ ਰਹੀਆਂ ਨੇ, ਬਾਕੀ ਸ਼ੇਅਰ ਕਰ ਦਿਓ, ਲਾਈਵ ਸ਼ੇਅਰ ਹੈ ਨਾ, ਤੁਹਾਡਾ ਸ਼ੇਅਰ ਨਾਲ ਇੱਕ ਇੱਕ ਨਾਲ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਸਾਡਾ ਜਿਹੜਾ ਚੈਨਲ ਹੈ ਸ਼ੇਅਰ ਜ਼ਰੂਰ ਕਰ ਲੈਣਾ। ਤੇ ਇਹਦੇ 'ਤੇ ਅਸੀਂ ਅੱਗੇ ਰਬਾਬ, ਦਿਲਰੁਬਾ, ਹੋਰ ਚੀਜ਼ਾਂ, ਇੰਸਟਰੂਮੈਂਟ ਵੀ ਜਿਹੜੇ ਨੇ ਉਹ ਸਿਖਾਉਣ ਦੀ ਕੋਸ਼ਿਸ਼ ਆਪ ਜੀ ਨੂੰ ਕੋਸ਼ਿਸ਼ ਕਰਾਂਗੇ। ਤੇ ਬਾਕੀ ਜੇ ਕਿਸੇ ਨੇ ਹੋਰ ਕੋਈ ਸਪੈਸ਼ਲ ਕਲਾਸ ਲੈਣੀ ਹੈ ਤਾਂ ਔਨਲਾਈਨ ਕਲਾਸ ਲੈ ਸਕਦਾ। ਤੇ ਤਿੰਨ ਦਿਨ ਆਪਣੀ ਕਲਾਸ ਹੁੰਦੀ ਹੈ ਸੋਮਵਾਰ, ਤੇ ਤਿੰਨ ਤਿੰਨ ਦਿਨ ਆਪਾਂ ਕਲਾਸ ਦਿੰਦੇ ਹਾਂ, ਤੇ ਉਹ ਤੁਸੀਂ ਲਾ ਸਕਦੇ ਹੋ। ਤੇ ਬਾਕੀ ਜੇ ਕੋਈ ਪੁੱਛਣਾ ਤਾਂ ਫੋਨ ਕਰ ਲਿਓ, ਠੀਕ ਹੈ ਜੀ। ਬਾਕੀ ਇਹ ਜਿਹੜੀ ਅੱਜ ਦੀ ਵੀਡੀਓ ਇੱਥੇ ਹੀ ਸਮਾਪਤੀ ਕਰਦੇ ਹਾਂ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।